ਜਿਹੜਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਬੀੜਾਂ ਜਿਹੜੀਆਂ ਹੈ, ਉਹ ਅਗਨੀ ਭੇਟ ਹੋਈਆਂ ਸੀ ਤੇ ਚਾਰ ਫਰਵਰੀ ਉੱਨੀ ਸੌ ਛਿਆਸੀ ਨੂੰ ਉੱਥੇ ਇੱਕ ਗੋਲੀਕਾਂਡ ਹੋਇਆ, ਜਿਹਦਾ ਨਾਮ ਨਕੋਦਰ ਗੋਲੀਕਾਂਡ ਕਹਿੰਦੇ ਆ। ਤੇ ਉਸ ਗੋਲੀਕਾਂਡ ਦੇ ਵਿੱਚ ਬੜੇ ਅਫਸੋਸ ਦੀ ਗੱਲ ਹੈ ਕਿ ਚਾਰ ਨੌਜਵਾਨਾਂ ਦੀਆਂ ਕੀਮਤੀ ਜਾਨਾਂ ਜਿਹੜੀਆਂ ਹੈ, ਉਹ ਚਲੀਆਂ ਗਈਆਂ ਸਨ। ਇੱਕ ਸੁਬਾਹ ਦੀ ਸ਼ਿਕਾਇਤ ਸਰਕੂਲੇਟ ਹੋ ਰਹੀ ਹੈ, ਉਹਦੇ ਵਿੱਚ ਮੇਰਾ ਨਾਮ ਵੀ ਆਉਂਦਾ, ਤੋ ਮੈਂ ਇਸ ਕਰਕੇ ਤੁਹਾਡੇ ਦਰਸ਼ਨ ਕਰ ਰਿਹਾ ਕਿ ਮੈਂ ਆਪਣਾ ਵਰਸ਼ਨ ਜਿਹੜਾ ਹੈ, ਉਹ ਕਲੀਅਰ ਕਰ ਸਕਾਂ। ਪਹਿਲੀ ਗੱਲ ਤਾਂ ਕਿ ਇਸ ਗੋਲੀਕਾਂਡ ਦੇ ਸੰਬੰਧ ਦੇ ਵਿੱਚ ਜਸਟਿਸ ਗੁਰਨਾਮ ਸਿੰਘ ਜੁਡੀਸ਼ੀਅਲ ਕਮਿਸ਼ਨ ਬਣਾਇਆ ਸੀ, ਜਿਹੜਾ ਹਾਈਐਸਟ ਲੈਵਲ ਆਫ ਕਮਿਸ਼ਨ ਹੈ, judicial commission. Justice Gurnam Singh high court ਦੇ ਰਿਟਾਇਰਡ ਜੱਜ ਸਨ। ਉਸ ਕਮਿਸ਼ਨ ਨੇ ਇਸ ਦੀ ਪੜਤਾਲ ਕੀਤੀ। ਉਸ ਪੜਤਾਲ ਦੇ ਮੈਂ ਰੈਲੇਵੈਂਟ ਪੇਜਸ ਜਿਹੜੇ ਹੈ, ਉਹਦੇ ਪੈਰਾ ਇਕਤਾਲੀ ਦੇ ਵਿੱਚ ਲਿਖਿਆ ਹੋਇਆ ਕਿ ਸ਼੍ਰੀ ਏ ਕੇ ਸ਼ਰਮਾ ਐਸਪੀ ਆਪਰੇਸ਼ਨ, ਜੋ ਕਿ ਸੀਆਰਪੀ ਦਾ ਐਸਪੀ ਸੀ ਉਸ ਵਕਤ, ਉਸ ਦਾ ਨਿਰੀਖਣ ਕੀਤਾ ਗਿਆ ਔਰ ਉਸਨੇ ਦੱਸਿਆ ਕਿ ਕੋਈ ਚਾਰ ਵਜੇ ਦੇ ਕਰੀਬ ਉਸਨੇ ਗੋਲੀਆਂ ਚਲਾਉਣ ਦਾ ਆਪਣਾ ਫੈਸਲਾ ਕੀਤਾ ਅਤੇ ਉਸ ਸਮੇਂ ਉਸਨੇ ਜ਼ਿਲ੍ਹਾ ਮੈਜਿਸਟ੍ਰੇਟ ਪਾਸੋਂ ਵਾਇਰਲੈਸ ਉੱਤੇ ਵੀ ਇਜਾਜ਼ਤ ਨਹੀਂ ਲਈ ਸੀ, ਕਿਉਂਕਿ ਇਹ ਸੰਭਵ ਨਹੀਂ ਸੀ। ਇਹ ਐਸਪੀ ਆਪਰੇਸ਼ਨ ਨੇ ਕਿਹਾ ਕਿ ਮੈਂ ਉਸ ਟਾਈਮ ਤੇ ਮੈਂ ਐਡੀਸ਼ਨਲ ਡਿਪਟੀ ਕਮਿਸ਼ਨਰ ਜਲੰਧਰ ਸੀ, ਡਿਪਟੀ ਕਮਿਸ਼ਨਰ ਟ੍ਰੇਨਿੰਗ ਤੇ ਗਏ ਹੋਏ ਸੀ ਇੱਕ ਵੀਕ ਦੀ, ਇਸ ਕਰਕੇ ਮੈਂ ਬਤੌਰ ਡੀਸੀ ਮੇਰੇ ਕੋਲੇ ਚਾਰਜ ਸੀਗਾ। ਤੋ ਇਹ ਹੁਣ ਐਸਪੀ ਆਪਰੇਸ਼ਨ ਨੇ ਆਪ ਮੰਨਿਆ ਕਿ ਗੋਲੀ ਚਲਾਉਣ ਦਾ ਹੁਕਮ ਉਹਨੇ ਦਿੱਤਾ ਤੇ ਮੈਥੋਂ ਬਤੌਰ ਡਿਸਟ੍ਰਿਕਟ ਮੈਜਿਸਟ੍ਰੇਟ ਜਾਂ ਜ਼ਿਲ੍ਹਾ ਮੈਜਿਸਟ੍ਰੇਟ ਉਸਨੇ ਕੋਈ ਆਗਿਆ ਨਹੀਂ ਲਈ ਸੀ। ਅੱਗੇ ਰਿਪੋਰਟ ਦਾ ਜਿਹੜਾ ਹੈ ਪੈਰਾ ਇਕਹੱਤਰ ਕਿ ਜ਼ਿਲ੍ਹਾ ਜੱਜ, ਜ਼ਿਲ੍ਹਾ ਮੈਜਿਸਟ੍ਰੇਟ, ਕਿਉਂਕਿ ਜੁਡੀਸ਼ੀਅਲ ਲੈਂਗੁਏਜ ਯੂਜ਼ ਕਰ ਲਈ, ਜ਼ਿਲ੍ਹਾ ਮੈਜਿਸਟ੍ਰੇਟ ਪੁਲਿਸ ਸਟੇਸ਼ਨ ਨਕੋਦਰ, ਜੋ ਕਿ ਸ਼ੇਰਪੁਰ ਪੁਲ ਜਿੱਥੇ ਗੋਲੀਆਂ ਚੱਲੀਆਂ ਸਨ, ਤੋਂ ਇੱਕ ਕਿਲੋਮੀਟਰ ਤੱਕ ਦੇ ਨੇੜੇ ਫਾਸਲੇ ਦੇ ਵਿੱਚ ਪੁਲਿਸ ਸਟੇਸ਼ਨ ਵਿਖੇ ਮੌਜੂਦ ਸੀ, ਪਰੰਤੂ ਏ ਕੇ ਸ਼ਰਮਾ Superintendent of Police Operation ਨੇ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਵਾਇਰਲੈਸ ਦੇ ਰਾਹੀਂ ਵੀ ਆਗਿਆ ਨਹੀਂ ਲਈ ਸੀ। ਉਸਨੇ ਦੱਸਿਆ ਕਿ ਉਸ ਸਮੇਂ ਮੈਂ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਵਾਇਰਲੈਸ ਤੇ ਆਗਿਆ ਨਹੀਂ ਲਈ, ਕਿਉਂਕਿ ਇਹ ਸੰਭਵ ਨਹੀਂ ਸੀ। ਅੱਗੇ ਲਿਖਿਆ, ਸ਼੍ਰੀ ਸ਼ਰਮਾ ਨੇ ਭੀੜ ਤੇ ਗੋਲੀ ਚਲਾਉਣ ਤੋਂ ਪਹਿਲਾਂ ਜ਼ਿਲ੍ਹਾ ਮੈਜਿਸਟ੍ਰੇਟ ਦੀ ਆਗਿਆ ਨਹੀਂ ਲਈ ਸੀ। ਇਹ ਵੀ ਉਹਨਾਂ ਨੇ ਰਿਪੀਟ ਕੀਤਾ।
ਪੈਰਾ ਛਿਹੱਤਰ ਰਿਪੋਰਟ ਦਾ, ਜਿਸ ਵਿੱਚ ਜਸਟਿਸ ਗੁਰਨਾਮ ਸਿੰਘ ਜੀ ਨੇ ਰਿਕਾਰਡ ਕੀਤਾ ਕਿ ਗੋਲੀਆਂ ਚੱਲਣ ਤੋਂ ਬਾਅਦ ਵੀ ਸ਼੍ਰੀ ਏ ਕੇ ਸ਼ਰਮਾ ਨੇ ਜ਼ਿਲ੍ਹਾ ਮੈਜਿਸਟ੍ਰੇਟ ਨੂੰ ਭੀੜ ਉੱਤੇ ਗੋਲੀਆਂ ਚਲਾਉਣ ਬਾਰੇ ਸੁਨੇਹਾ ਨਹੀਂ ਦਿੱਤਾ ਸੀ, ਜਦਕਿ ਜ਼ਿਲ੍ਹਾ ਮੈਜਿਸਟ੍ਰੇਟ ਕੇਵਲ ਇੱਕ ਕਿਲੋਮੀਟਰ ਦੇ ਫਾਸਲੇ ਤੇ ਮੌਜੂਦ ਸੀ, ਕਿਉਂਕਿ ਸ਼ੇਰਪੁਰ ਵਿਲੇਜ ਜਿੱਥੇ ਗੋਲੀ ਚੱਲੀ ਔਰ ਪੁਲਿਸ ਸਟੇਸ਼ਨ ਜਿੱਥੇ ਮੈਂ ਬੈਠਾ ਸੀ, ਉਹ ਇੱਕ ਕਿਲੋਮੀਟਰ ਦਾ ਫਾਸਲਾ ਸੀ। ਅੱਗੇ ਲਿਖਿਆ ਕਿ ਇੱਥੋਂ ਤੱਕ ਉਸਨੇ ਐਸਐਸਪੀ ਦਾ ਜ਼ਿਲ੍ਹਾ ਮੈਜਿਸਟ੍ਰੇਟ ਦੀ ਮਦਦ ਨਹੀਂ ਲਈ, ਜੋ ਕਿ ਇੱਕ ਕਿਲੋਮੀਟਰ ਦੇ ਫਾਸਲੇ ਤੇ ਉਪਲਬਧ ਸਨ। ਪੈਰਾ ਰਿਪੋਰਟ ਦੇ ਪੈਰਾ ਪੰਤਾਲੀ ਦੇ ਵਿੱਚ ਜਸਟਿਸ ਗੁਰਨਾਮ ਸਿੰਘ ਨੇ ਰਿਕਾਰਡ ਕੀਤਾ ਹੈ ਕਿ ਸ਼ੇਰਪੁਰ ਪੁਲ ਵਿਖੇ ਗੋਲੀਆਂ ਚਲਾਉਣ ਵਾਲੇ ਪਤਾ ਲੱਗਣ ਉੱਤੇ ਏਡੀਸੀ ਅਤੇ ਐਸਐਸਪੀ ਘਟਨਾ ਸਥਲ ਤੇ ਪਹੁੰਚੇ, ਕਿਉਂਕਿ ਉਹਨਾਂ ਨੇ ਸਾਨੂੰ ਦੱਸਿਆ ਹੀ ਨਹੀਂ। ਜਦੋਂ ਅਸੀਂ ਸੁਣਿਆ ਆਵਾਜ਼ ਤਾਂ ਅਸੀਂ ਉੱਥੇ ਘਟਨਾ ਸਥਲ ਤੇ ਪਹੁੰਚੇ। ਤੋ ਇਸ ਰਿਪੋਰਟ ਤੋਂ ਇਹ ਸਪਸ਼ਟ ਹੈ ਕਿ ਮੈਂ ਜੁਡੀਸ਼ੀਅਲ ਕਮਿਸ਼ਨ ਦੀ ਇਨਕੁਆਇਰੀ ਰਿਪੋਰਟ ਤੋਂ ਸਪਸ਼ਟ ਹੈ ਕਿ ਨਾ ਤਾਂ ਮੈਂ ਗੋਲੀ ਚੱਲਣ ਵੇਲੇ ਸ਼ੇਰਪੁਰ ਘਟਨਾ ਸਥਲ ਤੇ ਹਾਜ਼ਰ ਸੀ ਜਿੱਥੇ ਗੋਲੀ ਚੱਲੀ, ਅਤੇ ਨਾ ਹੀ ਮੇਰੇ ਵੱਲੋਂ ਫੋਰਸ ਦੀ ਵਰਤੋਂ ਜਾਂ ਗੋਲੀ ਚਲਾਉਣ ਦਾ ਕੋਈ ਹੁਕਮ ਦਿੱਤਾ ਗਿਆ, ਕਿਉਂਕਿ ਐਸਪੀ ਆਪਰੇਸ਼ਨ ਨੇ ਆਪ ਮੰਨਿਆ ਕਿ ਗੋਲੀ ਮੈਂ ਖੁਦ ਚਲਾਉਣ ਦਾ ਹੁਕਮ ਦਿੱਤਾ। ਇੱਥੋਂ ਤੱਕ ਕਿ ਪੁਲਿਸ ਵੱਲੋਂ ਮੈਥੋਂ ਗੋਲੀ ਚਲਾਉਣ ਬਾਰੇ ਕੋਈ ਆਗਿਆ ਵੀ ਨਹੀਂ ਲਈ ਗਈ ਸੀ, ਹੁਕਮ ਤਾਂ ਕੀ ਲੈਣਾ ਸੀ। ਇੱਥੋਂ ਤੱਕ ਕਿ ਗੋਲੀ ਚਲਾਉਣ ਤੋਂ ਬਾਅਦ ਵੀ ਐਸਪੀ ਆਪਰੇਸ਼ਨ ਵੱਲੋਂ ਗੋਲੀ ਚਲਾਉਣ ਦੀ ਸੂਚਨਾ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਸ ਕਰਕੇ ਮੈਂ ਨਿਮਰਤਾ ਸਹਿਤ ਇਹ ਸਪਸ਼ਟ ਕਰਨਾ ਚਾਹੁੰਦਾ ਕਿ ਜੋ ਗੋਲੀ ਕਾਂਡ ਸੀ ਉਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਸੀ, ਨਾ ਮੈਂ ਉੱਥੇ ਮੌਜੂਦ ਸੀ ਔਰ ਨਾ ਹੀ ਮੇਰੇ ਵੱਲੋਂ ਕੋਈ ਫੋਰਸ ਦਾ ਜਾਂ ਗੋਲੀ ਚਲਾਉਣ ਦਾ ਆਰਡਰ ਦਿੱਤਾ ਗਿਆ ਔਰ ਨਾ ਹੀ ਮੈਥੋਂ ਵਾਇਰਲੈਸ ਤੇ ਕੋਈ ਪਰਮਿਸ਼ਨ ਲਈ ਗਈ, ਜਿਹੜੀ ਕਿ ਜੁਡੀਸ਼ੀਅਲ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਮੈਂ ਕਹਿ ਰਿਹਾ, ਆਪਣੇ ਵੱਲੋਂ ਜਿਹੜਾ ਹੈ ਉਹ ਕੁਝ ਵੀ ਨਹੀਂ ਕਹਿ ਰਿਹਾ। ਅੱਗੇ ਜਿਹੜੀ ਸ਼ਿਕਾਇਤ ਹੈ ਇਹਦੇ ਵਿੱਚ ਇੱਕ ਦੋ ਗੱਲਾਂ ਲਿਖੀਆਂ ਹੋਈਆਂ ਕਿ ਉਸ ਸਮੇਂ ਦੇ acting deputy commissioner Darbara Singh Guru ਦੇ ਹੁਕਮ ਤੇ ਪੋਸਟਮਾਰਟਮ ਕੀਤਾ ਗਿਆ। ਹੁਣ ਇਹ ਦੇਖੋ ਵੀ ਪੋਸਟਮਾਰਟਮ ਤਾਂ ਜਿਹੜਾ ਹੈ ਕਰਾਉਣਾ ਹੀ ਹੁੰਦਾ, ਜੇ ਪੋਸਟਮਾਰਟਮ ਨਾ ਕਰਾਓ ਤਾਂ ਇਹਦਾ ਮਤਲਬ ਤੁਸੀਂ ਖੁਰਦ-ਬੁਰਦ ਕਰ ਰਹੇ ਹੋ। ਤੇ ਇਸ ਕਰਕੇ ਪੋਸਟਮਾਰਟਮ ਜਿਹੜਾ ਹੈ ਮੇਰੇ ਕੋਲੇ ਪੁਲਿਸ ਲੈ ਕੇ ਆਈ ਕਿ ਪੋਸਟਮਾਰਟਮ ਕਰਾਉਣਾ, ਉਹ ਤੇ ਮੈਂ ਆਗਿਆ ਦਿੱਤੀ ਕਿ ਪੋਸਟਮਾਰਟਮ ਕਰਾਓ। ਤੇ ਅੱਗੇ ਜਿਹੜਾ ਲਿਖਿਆ ਹੈ ਕਿ ਪਰਿਵਾਰਾਂ ਨੂੰ ਆਪਣੇ ਬੱਚਿਆਂ ਦੇ ਸ਼ਹੀਦੀ ਸਰੂਪ ਵੀ ਅੰਤਮ ਸੰਸਕਾਰ ਸੰਸਕਾਰ ਲਈ ਨਸੀਬ ਨਾ ਹੋਏ। ਇਹ ਦੇਖੋ ਜਿਹੜੇ ਬੋਡੀਜ਼ ਨੇ ਉਹ ਪੁਲਿਸ ਵਾਲਿਆਂ ਨੇ ਦੇਖਣਾ ਹੁੰਦਾ, ਨਾ ਤਾਂ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਕੋਈ ਆਰਡਰ ਲੈਣਾ ਹੁੰਦਾ ਕਿ ਕੀ ਕਰਨਾ, ਨਾ ਹੀ ਮੈਥੋਂ ਕੋਈ ਆਰਡਰ ਲਿਆ, ਨਾ ਹੀ ਕਿਤੇ ਇਹੋ ਜਿਹਾ ਆਰਡਰ ਹੈ, ਨਾ ਹੀ ਮੇਰੇ ਕੋਲ ਪ੍ਰਪੋਜ਼ਲ ਆਈ ਹੈ। ਉਹ ਪੁਲਿਸ ਨੇ ਕੀ ਕੀਤਾ ਉਹ ਪੁਲਿਸ ਜਾਣਦੀ ਹੈ ਉਹਦਾ ਬਾਰੇ। ਜੇ ਮੇਰੇ ਵੱਲੋਂ ਕੋਈ ਉੱਥੇ ਕੋਈ ਹੁਕਮ ਕੀਤਾ ਹੋਵੇ ਜਾਂ ਮੇਰੇ ਵੱਲੋਂ ਕੋਈ ਪਰਮਿਸ਼ਨ ਦਿੱਤੀ ਗਈ ਹੋਵੇ ਤਾਂ ਹੀ ਅਸੀਂ ਦੇਣਦਾਰ ਹਾਂ।
ਅੱਗੇ ਲਿਖਿਆ ਗਿਆ ਹੈ ਕਿ ਪੰਜਾਬ ਸਰਕਾਰ ਨੂੰ ਇਹ ਰਿਪੋਰਟ ਇਕੱਤੀ ਅਕਤੂਬਰ ਉੱਨੀ ਸੌ ਛਿਆਸੀ ਨੂੰ ਸੌਂਪ ਦਿੱਤੀ ਗਈ ਸੀ, ਪਰ ਸਰਕਾਰ ਨੇ ਇਹ ਰਿਪੋਰਟ ਦੱਬ ਲਈ। ਚਲੋ, ਇਹ ਮੇਰਾ ਹੈ ਨਹੀਂਗਾ, ਪਰ ਮੈਂ ਇਹ ਦੱਸਣਾ ਚਾਹੁੰਦਾ ਇੱਥੇ ਕਿ ਇਹ ਰਿਪੋਰਟ ਇੱਕ ਪਬਲਿਕ ਡਾਕੂਮੈਂਟ ਹੈ, ਇਹ ਨੈਟ ਤੇ ਅਵੇਲੇਬਲ ਹੈ। Justice Gurnam Singh inquiry report type ਕਰਕੇ ਤੁਸੀਂ ਸਾਰੀ ਰਿਪੋਰਟ, ਮੈਂ ਤਾਂ ਆਪਣੇ ਰੈਲੇਵੈਂਟ ਪੇਜ ਕੱਢਿਆ, ਸਾਰੀ ਰਿਪੋਰਟ ਉੱਥੇ ਉਪਲਬਧ ਹੈ। ਇਸ ਕਰਕੇ ਇਹ ਰਿਪੋਰਟ ਜਿਹੜੀ ਹੈ ਪਬਲਿਕ ਡਾਕੂਮੈਂਟ ਹੈ ਔਰ ਨੈਟ ਤੇ ਜਿਹੜੀ ਹੈ ਇਹ ਰਿਪੋਰਟ ਜਿਹੜਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਬੀੜਾਂ ਜਿਹੜੀਆਂ ਹੈ ਉਹ ਅਗਨੀ ਭੇਟ ਹੋਈਆਂ ਸੀ ਤੇ ਚਾਰ ਫਰਵਰੀ ਉੱਨੀ ਸੌ ਛਿਆਸੀ ਨੂੰ ਉੱਥੇ ਇੱਕ ਗੋਲੀਕਾਂਡ ਹੋਇਆ ਜਿਹਦਾ ਨਾਮ ਨਕੋਦਰ ਗੋਲੀਕਾਂਡ ਕਹਿੰਦੇ ਆ। ਤੇ ਉਸ ਗੋਲੀਕਾਂਡ ਦੇ ਵਿੱਚ ਬੜੇ ਅਫਸੋਸ ਦੀ ਗੱਲ ਹੈ ਕਿ ਚਾਰ ਨੌਜਵਾਨਾਂ ਦੀਆਂ ਕੀਮਤੀ ਜਾਨਾਂ ਜਿਹੜੀਆਂ ਹੈ ਉਹ ਚਲੀਆਂ ਗਈਆਂ ਸਨ। ਇੱਕ ਸੁਬਾਹ ਦੀ ਸ਼ਿਕਾਇਤ ਸਰਕੂਲੇਟ ਹੋ ਰਹੀ ਹੈ, ਉਹਦੇ ਵਿੱਚ ਮੇਰਾ ਨਾਮ ਵੀ ਆਉਂਦਾ, ਤੋ ਮੈਂ ਇਸ ਕਰਕੇ ਤੁਹਾਡੇ ਦਰਸ਼ਨ ਕਰ ਰਿਹਾ ਕਿ ਮੈਂ ਆਪਣਾ ਵਰਸ਼ਨ ਜਿਹੜਾ ਹੈ ਉਹ ਕਲੀਅਰ ਕਰ ਸਕਾਂ। ਪਹਿਲੀ ਗੱਲ ਤਾਂ ਕਿ ਇਸ ਗੋਲੀਕਾਂਡ ਦੇ ਸੰਬੰਧ ਦੇ ਵਿੱਚ ਜਸਟਿਸ ਗੁਰਨਾਮ ਸਿੰਘ ਜੁਡੀਸ਼ੀਅਲ ਕਮਿਸ਼ਨ ਬਣਾਇਆ ਸੀ, ਜਿਹੜਾ ਹਾਈਐਸਟ ਲੈਵਲ ਆਫ ਕਮਿਸ਼ਨ ਹੈ, judicial commission. Justice Gurnam Singh high court ਦੇ ਰਿਟਾਇਰਡ ਜੱਜ ਸਨ। ਉਸ ਕਮਿਸ਼ਨ ਨੇ ਇਸ ਦੀ ਪੜਤਾਲ ਕੀਤੀ। ਉਸ ਪੜਤਾਲ ਦੇ ਮੈਂ ਰੈਲੇਵੈਂਟ ਪੇਜਸ ਜਿਹੜੇ ਹੈ ਉਹਦੇ ਪੈਰਾ ਇਕਤਾਲੀ ਦੇ ਵਿੱਚ ਲਿਖਿਆ ਹੋਇਆ ਕਿ ਸ਼੍ਰੀ ਏ ਕੇ ਸ਼ਰਮਾ ਐਸਪੀ ਆਪਰੇਸ਼ਨ, ਜੋ ਕਿ ਸੀਆਰਪੀ ਦਾ ਐਸਪੀ ਸੀ ਉਸ ਵਕਤ, ਉਸ ਦਾ ਨਿਰੀਖਣ ਕੀਤਾ ਗਿਆ ਔਰ ਉਸਨੇ ਦੱਸਿਆ ਕਿ ਕੋਈ ਚਾਰ ਵਜੇ ਦੇ ਕਰੀਬ ਉਸਨੇ ਗੋਲੀਆਂ ਚਲਾਉਣ ਦਾ ਆਪਣਾ ਫੈਸਲਾ ਕੀਤਾ ਅਤੇ ਉਸ ਸਮੇਂ ਉਸਨੇ ਜ਼ਿਲ੍ਹਾ ਮੈਜਿਸਟ੍ਰੇਟ ਪਾਸੋਂ ਵਾਇਰਲੈਸ ਉੱਤੇ ਵੀ ਇਜਾਜ਼ਤ ਨਹੀਂ ਲਈ ਸੀ, ਕਿਉਂਕਿ ਇਹ ਸੰਭਵ ਨਹੀਂ ਸੀ। ਇਹ ਐਸਪੀ ਆਪਰੇਸ਼ਨ ਨੇ ਕਿਹਾ ਕਿ ਮੈਂ ਉਸ ਟਾਈਮ ਤੇ ਮੈਂ ਐਡੀਸ਼ਨਲ ਡਿਪਟੀ ਕਮਿਸ਼ਨਰ ਜਲੰਧਰ ਸੀ, ਡਿਪਟੀ ਕਮਿਸ਼ਨਰ ਟ੍ਰੇਨਿੰਗ ਤੇ ਗਏ ਹੋਏ ਸੀ ਇੱਕ ਵੀਕ ਦੀ, ਇਸ ਕਰਕੇ ਮੈਂ ਬਤੌਰ ਡੀਸੀ ਮੇਰੇ ਕੋਲੇ ਚਾਰਜ ਸੀਗਾ। ਤੋ ਇਹ ਹੁਣ ਐਸਪੀ ਆਪਰੇਸ਼ਨ ਨੇ ਆਪ ਮੰਨਿਆ ਕਿ ਗੋਲੀ ਚਲਾਉਣ ਦਾ ਹੁਕਮ ਉਹਨੇ ਦਿੱਤਾ ਤੇ ਮੈਥੋਂ ਬਤੌਰ ਡਿਸਟ੍ਰਿਕਟ ਮੈਜਿਸਟ੍ਰੇਟ ਜਾਂ ਜ਼ਿਲ੍ਹਾ ਮੈਜਿਸਟ੍ਰੇਟ ਉਸਨੇ ਕੋਈ ਆਗਿਆ ਨਹੀਂ ਲਈ ਸੀ। ਅੱਗੇ ਰਿਪੋਰਟ ਦਾ ਜਿਹੜਾ ਹੈ ਪੈਰਾ ਇਕਹੱਤਰ, ਕਿ ਜ਼ਿਲ੍ਹਾ ਜੱਜ, ਜ਼ਿਲ੍ਹਾ ਮੈਜਿਸਟ੍ਰੇਟ, ਕਿਉਂਕਿ ਜੁਡੀਸ਼ੀਅਲ ਲੈਂਗੁਏਜ ਯੂਜ਼ ਕਰ ਲਈ, ਜ਼ਿਲ੍ਹਾ ਮੈਜਿਸਟ੍ਰੇਟ ਪੁਲਿਸ ਸਟੇਸ਼ਨ ਨਕੋਦਰ, ਜੋ ਕਿ ਸ਼ੇਰਪੁਰ ਪੁਲ ਜਿੱਥੇ ਗੋਲੀਆਂ ਚੱਲੀਆਂ ਸਨ ਤੋਂ ਇੱਕ ਕਿਲੋਮੀਟਰ ਤੱਕ ਦੇ ਨੇੜੇ ਫਾਸਲੇ ਦੇ ਵਿੱਚ ਪੁਲਿਸ ਸਟੇਸ਼ਨ ਵਿਖੇ ਮੌਜੂਦ ਸੀ, ਪਰੰਤੂ ਏ ਕੇ Sharma, Superintendent of Police Operation ਨੇ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਵਾਇਰਲੈਸ ਦੇ ਰਾਹੀਂ ਵੀ ਆਗਿਆ ਨਹੀਂ ਲਈ ਸੀ। ਉਸਨੇ ਦੱਸਿਆ ਕਿ ਉਸ ਸਮੇਂ ਮੈਂ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਵਾਇਰਲੈਸ ਤੇ ਆਗਿਆ ਨਹੀਂ ਲਈ ਕਿਉਂਕਿ ਇਹ ਸੰਭਵ ਨਹੀਂ ਸੀ। ਅੱਗੇ ਲਿਖਿਆ, ਸ਼੍ਰੀ ਸ਼ਰਮਾ ਨੇ ਭੀੜ ਤੇ ਗੋਲੀ ਚਲਾਉਣ ਤੋਂ ਪਹਿਲਾਂ ਜ਼ਿਲ੍ਹਾ ਮੈਜਿਸਟ੍ਰੇਟ ਦੀ ਆਗਿਆ ਨਹੀਂ ਲਈ ਸੀ। ਇਹ ਵੀ ਉਹਨਾਂ ਨੇ ਰਿਪੀਟ ਕੀਤਾ। ਪੈਰਾ ਛਿਹੱਤਰ ਰਿਪੋਰਟ ਦਾ, ਜਿਸ ਵਿੱਚ ਜਸਟਿਸ ਗੁਰਨਾਮ ਸਿੰਘ ਜੀ ਨੇ ਰਿਕਾਰਡ ਕੀਤਾ ਕਿ ਗੋਲੀਆਂ ਚੱਲਣ ਤੋਂ ਬਾਅਦ ਵੀ ਸ਼੍ਰੀ ਏ ਕੇ ਸ਼ਰਮਾ ਨੇ ਜ਼ਿਲ੍ਹਾ ਮੈਜਿਸਟ੍ਰੇਟ ਨੂੰ ਭੀੜ ਉੱਤੇ ਗੋਲੀਆਂ ਚਲਾਉਣ ਬਾਰੇ ਸੁਨੇਹਾ ਨਹੀਂ ਦਿੱਤਾ ਸੀ, ਜਦਕਿ ਜ਼ਿਲ੍ਹਾ ਮੈਜਿਸਟ੍ਰੇਟ ਕੇਵਲ ਇੱਕ ਕਿਲੋਮੀਟਰ ਦੇ ਫਾਸਲੇ ਤੇ ਮੌਜੂਦ ਸੀ, ਕਿਉਂਕਿ ਸ਼ੇਰਪੁਰ ਵਿਲੇਜ ਜਿੱਥੇ ਗੋਲੀ ਚੱਲੀ ਔਰ ਪੁਲਿਸ ਸਟੇਸ਼ਨ ਜਿੱਥੇ ਮੈਂ ਬੈਠਾ ਸੀ, ਉਹ ਇੱਕ ਕਿਲੋਮੀਟਰ ਦਾ ਫਾਸਲਾ ਸੀ। ਅੱਗੇ ਲਿਖਿਆ ਕਿ ਇੱਥੋਂ ਤੱਕ ਉਸਨੇ ਐਸਐਸਪੀ ਦਾ ਜ਼ਿਲ੍ਹਾ ਮੈਜਿਸਟ੍ਰੇਟ ਦੀ ਮਦਦ ਨਹੀਂ ਲਈ, ਜੋ ਕਿ ਇੱਕ ਕਿਲੋਮੀਟਰ ਦੇ ਫਾਸਲੇ ਤੇ ਉਪਲਬਧ ਸਨ। ਪੈਰਾ ਰਿਪੋਰਟ ਦੇ ਪੈਰਾ ਪੰਤਾਲੀ ਦੇ ਵਿੱਚ ਜਸਟਿਸ ਗੁਰਨਾਮ ਸਿੰਘ ਨੇ ਰਿਕਾਰਡ ਕੀਤਾ ਹੈ ਕਿ ਸ਼ੇਰਪੁਰ ਪੁਲ ਵਿਖੇ ਗੋਲੀਆਂ ਚਲਾਉਣ ਵਾਲੇ ਪਤਾ ਲੱਗਣ ਉੱਤੇ ਏਡੀਸੀ ਅਤੇ ਐਸਐਸਪੀ ਘਟਨਾ ਸਥਲ ਤੇ ਪਹੁੰਚੇ, ਕਿਉਂਕਿ ਉਹਨਾਂ ਨੇ ਸਾਨੂੰ ਦੱਸਿਆ ਹੀ ਨਹੀਂ। ਜਦੋਂ ਅਸੀਂ ਸੁਣਿਆ ਆਵਾਜ਼ ਤਾਂ ਅਸੀਂ ਉੱਥੇ ਘਟਨਾ ਸਥਾਨ ਤੇ ਪਹੁੰਚੇ। ਤੋ ਇਸ ਰਿਪੋਰਟ ਤੋਂ ਇਹ ਸਪਸ਼ਟ ਹੈ ਕਿ ਮੈਂ ਜੁਡੀਸ਼ੀਅਲ ਕਮਿਸ਼ਨ ਦੀ ਇਨਕੁਆਇਰੀ ਰਿਪੋਰਟ ਤੋਂ ਸਪਸ਼ਟ ਹੈ ਕਿ ਨਾ ਤਾਂ ਮੈਂ ਗੋਲੀ ਚੱਲਣ ਵੇਲੇ ਸ਼ੇਰਪੁਰ ਘਟਨਾ ਸਥਲ ਤੇ ਹਾਜ਼ਰ ਸੀ ਜਿੱਥੇ ਗੋਲੀ ਚੱਲੀ, ਅਤੇ ਨਾ ਹੀ ਮੇਰੇ ਵੱਲੋਂ ਫੋਰਸ ਦੀ ਵਰਤੋਂ ਜਾਂ ਗੋਲੀ ਚਲਾਉਣ ਦਾ ਕੋਈ ਹੁਕਮ ਦਿੱਤਾ ਗਿਆ, ਕਿਉਂਕਿ ਐਸਪੀ ਆਪਰੇਸ਼ਨ ਨੇ ਆਪ ਮੰਨਿਆ ਕਿ ਗੋਲੀ ਮੈਂ ਖੁਦ ਚਲਾਉਣ ਦਾ ਹੁਕਮ ਦਿੱਤਾ। ਇੱਥੋਂ ਤੱਕ ਕਿ ਪੁਲਿਸ ਵੱਲੋਂ ਮੈਥੋਂ ਗੋਲੀ ਚਲਾਉਣ ਬਾਰੇ ਕੋਈ ਆਗਿਆ ਵੀ ਨਹੀਂ ਲਈ ਗਈ ਸੀ, ਹੁਕਮ ਤਾਂ ਕੀ ਲੈਣਾ ਸੀ। ਇੱਥੋਂ ਤੱਕ ਕਿ ਗੋਲੀ ਚਲਾਉਣ ਤੋਂ ਬਾਅਦ ਵੀ ਐਸਪੀ ਆਪਰੇਸ਼ਨ ਵੱਲੋਂ ਗੋਲੀ ਚਲਾਉਣ ਦੀ ਸੂਚਨਾ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਸ ਕਰਕੇ ਮੈਂ ਨਿਮਰਤਾ ਸਹਿਤ ਇਹ ਸਪਸ਼ਟ ਕਰਨਾ ਚਾਹੁੰਦਾ ਕਿ ਜੋ ਗੋਲੀ ਕਾਂਡ ਸੀ ਉਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਸੀ, ਨਾ ਮੈਂ ਉੱਥੇ ਮੌਜੂਦ ਸੀ ਔਰ ਨਾ ਹੀ ਮੇਰੇ ਵੱਲੋਂ ਕੋਈ ਫੋਰਸ ਦਾ ਜਾਂ ਗੋਲੀ ਚਲਾਉਣ ਦਾ ਆਰਡਰ ਦਿੱਤਾ ਗਿਆ ਔਰ ਨਾ ਹੀ ਮੈਥੋਂ ਵਾਇਰਲੈਸ ਤੇ ਕੋਈ ਪਰਮਿਸ਼ਨ ਲਈ ਗਈ, ਜਿਹੜੀ ਕਿ ਜੁਡੀਸ਼ੀਅਲ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਮੈਂ ਕਹਿ ਰਿਹਾ, ਆਪਣੇ ਵੱਲੋਂ ਜਿਹੜਾ ਹੈ ਉਹ ਕੁਝ ਵੀ ਨਹੀਂ ਕਹਿ ਰਿਹਾ। ਅੱਗੇ ਜਿਹੜੀ ਸ਼ਿਕਾਇਤ ਹੈ ਇਹਦੇ ਵਿੱਚ ਇੱਕ ਦੋ ਗੱਲਾਂ ਲਿਖੀਆਂ ਹੋਈਆਂ ਕਿ ਉਸ ਸਮੇਂ ਦੇ ਐਕਟਿੰਗ ਡਿਪਟੀ ਕਮਿਸ਼ਨਰ Darbara Singh Guru ਦੇ ਹੁਕਮ ਤੇ ਪੋਸਟਮਾਰਟਮ ਕੀਤਾ ਗਿਆ।
ਹੁਣ ਇਹ ਦੇਖੋ ਵੀ ਪੋਸਟਮਾਰਟਮ ਤਾਂ ਜਿਹੜਾ ਹੈ ਕਰਾਉਣਾ ਹੀ ਹੁੰਦਾ। ਜੇ ਪੋਸਟਮਾਰਟਮ ਨਾ ਕਰਾਓ ਤਾਂ ਇਹਦਾ ਮਤਲਬ ਤੁਸੀਂ ਖੁਰਦ-ਬੁਰਦ ਕਰ ਰਹੇ ਹੋ, ਤੇ ਇਸ ਕਰਕੇ ਪੋਸਟਮਾਰਟਮ ਜਿਹੜਾ ਹੈ ਮੇਰੇ ਕੋਲੇ ਪੁਲਿਸ ਲੈ ਕੇ ਆਈ ਕਿ ਪੋਸਟਮਾਰਟਮ ਕਰਾਉਣਾ, ਉਹ ਤੇ ਮੈਂ ਆਗਿਆ ਦਿੱਤੀ ਕਿ ਪੋਸਟਮਾਰਟਮ ਕਰਾਓ। ਤੇ ਅੱਗੇ ਜਿਹੜਾ ਲਿਖਿਆ ਹੈ ਕਿ ਪਰਿਵਾਰਾਂ ਨੂੰ ਆਪਣੇ ਬੱਚਿਆਂ ਦੇ ਸ਼ਹੀਦੀ ਸਰੂਪ ਵੀ ਅੰਤਮ ਸੰਸਕਾਰ ਸੰਸਕਾਰ ਲਈ ਨਸੀਬ ਨਾ ਹੋਏ। ਇਹ ਦੇਖੋ, ਜਿਹੜੇ ਬੋਡੀਜ਼ ਨੇ ਉਹ ਪੁਲਿਸ ਵਾਲਿਆਂ ਨੇ ਦੇਖਣਾ ਹੁੰਦਾ, ਨਾ ਤਾਂ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਕੋਈ ਆਰਡਰ ਲੈਣਾ ਹੁੰਦਾ ਕਿ ਕੀ ਕਰਨਾ, ਨਾ ਹੀ ਮੈਥੋਂ ਕੋਈ ਆਰਡਰ ਲਿਆ, ਨਾ ਹੀ ਕਿਤੇ ਇਹੋ ਜਿਹਾ ਆਰਡਰ ਹੈ, ਨਾ ਹੀ ਮੇਰੇ ਕੋਲ ਪ੍ਰਪੋਜ਼ਲ ਆਈ ਹੈ। ਉਹ ਪੁਲਿਸ ਨੇ ਕੀ ਕੀਤਾ ਉਹ ਪੁਲਿਸ ਜਾਣਦੀ ਹੈ। ਉਹਦਾ ਬਾਰੇ ਜੇ ਮੇਰੇ ਵੱਲੋਂ ਕੋਈ ਉੱਥੇ ਕੋਈ ਹੁਕਮ ਕੀਤਾ ਹੋਵੇ ਜਾਂ ਮੇਰੇ ਵੱਲੋਂ ਕੋਈ ਪਰਮਿਸ਼ਨ ਦਿੱਤੀ ਗਈ ਹੋਵੇ ਤਾਂ ਹੀ ਅਸੀਂ ਦੇਣਦਾਰ ਹਾਂ। ਅੱਗੇ ਲਿਖਿਆ ਗਿਆ ਹੈ ਕਿ ਪੰਜਾਬ ਸਰਕਾਰ ਨੂੰ ਇਹ ਰਿਪੋਰਟ ਇਕੱਤੀ ਅਕਤੂਬਰ ਉੱਨੀ ਸੌ ਛਿਆਸੀ ਨੂੰ ਸੌਂਪ ਦਿੱਤੀ ਗਈ ਸੀ, ਪਰ ਸਰਕਾਰ ਨੇ ਇਹ ਰਿਪੋਰਟ ਦੱਬ ਲਈ। ਚਲੋ ਇਹ ਮੇਰਾ ਹੈ ਨਹੀਂਗਾ, ਪਰ ਮੈਂ ਇਹ ਦੱਸਣਾ ਚਾਹੁੰਦਾ ਇੱਥੇ ਕਿ ਇਹ ਰਿਪੋਰਟ ਇੱਕ ਪਬਲਿਕ ਡਾਕੂਮੈਂਟ ਹੈ, ਇਹ ਨੈਟ ਤੇ ਅਵੇਲੇਬਲ ਹੈ। Justice Gurnam Singh inquiry report type ਕਰਕੇ ਤੁਸੀਂ ਸਾਰੀ ਰਿਪੋਰਟ, ਮੈਂ ਤਾਂ ਆਪਣੇ ਰੈਲੇਵੈਂਟ ਪੇਜ ਕੱਢਿਆ, ਸਾਰੀ ਰਿਪੋਰਟ ਉੱਥੇ ਉਪਲਬਧ ਹੈ। ਇਸ ਕਰਕੇ ਇਹ ਰਿਪੋਰਟ ਜਿਹੜੀ ਹੈ ਪਬਲਿਕ ਡਾਕੂਮੈਂਟ ਹੈ ਔਰ ਨੈਟ ਤੇ ਜਿਹੜੀ ਹੈ ਇਹ ਰਿਪੋਰਟ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਬੀੜਾਂ ਜਿਹੜੀਆਂ ਹੈ ਉਹ ਅਗਨੀ ਭੇਟ ਹੋਈਆਂ ਸੀ ਤੇ ਚਾਰ ਫਰਵਰੀ ਉੱਨੀ ਸੌ ਛਿਆਸੀ ਨੂੰ ਉੱਥੇ ਇੱਕ ਗੋਲੀਕਾਂਡ ਹੋਇਆ ਜਿਹਦਾ ਨਾਮ ਨਕੋਦਰ ਗੋਲੀਕਾਂਡ ਕਹਿੰਦੇ ਆ। ਤੇ ਉਸ ਗੋਲੀਕਾਂਡ ਦੇ ਵਿੱਚ ਬੜੇ ਅਫਸੋਸ ਦੀ ਗੱਲ ਹੈ ਕਿ ਚਾਰ ਨੌਜਵਾਨਾਂ ਦੀਆਂ ਕੀਮਤੀ ਜਾਨਾਂ ਜਿਹੜੀਆਂ ਹੈ ਉਹ ਚਲੀਆਂ ਗਈਆਂ ਸਨ। ਇੱਕ ਸੁਬਾਹ ਦੀ ਸ਼ਿਕਾਇਤ ਸਰਕੂਲੇਟ ਹੋ ਰਹੀ ਹੈ, ਉਹਦੇ ਵਿੱਚ ਮੇਰਾ ਨਾਮ ਵੀ ਆਉਂਦਾ, ਤੋ ਮੈਂ ਇਸ ਕਰਕੇ ਤੁਹਾਡੇ ਦਰਸ਼ਨ ਕਰ ਰਿਹਾ ਕਿ ਮੈਂ ਆਪਣਾ ਵਰਸ਼ਨ ਜਿਹੜਾ ਹੈ ਉਹ ਕਲੀਅਰ ਕਰ ਸਕਾਂ। ਪਹਿਲੀ ਗੱਲ ਤਾਂ ਕਿ ਇਸ ਗੋਲੀਕਾਂਡ ਦੇ ਸੰਬੰਧ ਦੇ ਵਿੱਚ Justice Gurnam Singh judicial commission ਬਣਾਇਆ ਸੀ, ਜਿਹੜਾ ਹਾਈਐਸਟ ਲੈਵਲ ਆਫ ਕਮਿਸ਼ਨ ਹੈ, judicial commission. Justice Gurnam Singh High Court ਦੇ ਰਿਟਾਇਰਡ ਜੱਜ ਸਨ। ਉਸ ਕਮਿਸ਼ਨ ਨੇ ਇਸ ਦੀ ਪੜਤਾਲ ਕੀਤੀ। ਉਸ ਪੜਤਾਲ ਦੇ ਮੈਂ ਰੈਲੇਵੈਂਟ ਪੇਜਸ ਜਿਹੜੇ ਹੈ ਉਹਦੇ ਪੈਰਾ ਇਕਤਾਲੀ ਦੇ ਵਿੱਚ ਲਿਖਿਆ ਹੋਇਆ ਕਿ ਸ਼੍ਰੀ ਏ ਕੇ ਸ਼ਰਮਾ ਐਸਪੀ ਆਪਰੇਸ਼ਨ, ਜੋ ਕਿ ਸੀਆਰਪੀ ਦਾ ਐਸਪੀ ਸੀ ਉਸ ਵਕਤ, ਉਸ ਦਾ ਨਿਰੀਖਣ ਕੀਤਾ ਗਿਆ।
ਔਰ ਉਸਨੇ ਦੱਸਿਆ ਕਿ ਕੋਈ ਚਾਰ ਵਜੇ ਦੇ ਕਰੀਬ ਉਸਨੇ ਗੋਲੀਆਂ ਚਲਾਉਣ ਦਾ ਆਪਣਾ ਫੈਸਲਾ ਕੀਤਾ ਅਤੇ ਉਸ ਸਮੇਂ ਉਸਨੇ ਜ਼ਿਲ੍ਹਾ ਮੈਜਿਸਟ੍ਰੇਟ ਪਾਸੋਂ ਵਾਇਰਲੈਸ ਉੱਤੇ ਵੀ ਇਜਾਜ਼ਤ ਨਹੀਂ ਲਈ ਸੀ, ਕਿਉਂਕਿ ਇਹ ਸੰਭਵ ਨਹੀਂ ਸੀ। ਏਐਸਪੀ ਆਪਰੇਸ਼ਨ ਨੇ ਕਿਹਾ ਕਿ ਮੈਂ ਉਸ ਟਾਈਮ ਤੇ ਮੈਂ ਐਡੀਸ਼ਨਲ ਡਿਪਟੀ ਕਮਿਸ਼ਨਰ ਜਲੰਧਰ ਸੀ, ਡਿਪਟੀ ਕਮਿਸ਼ਨਰ ਟ੍ਰੇਨਿੰਗ ਤੇ ਗਏ ਹੋਏ ਸੀ ਇੱਕ ਵੀਕ ਦੀ, ਇਸ ਕਰਕੇ ਮੈਂ ਬਤੌਰ ਡੀਸੀ ਮੇਰੇ ਕੋਲੇ ਚਾਰਜ ਸੀਗਾ। ਤੋ ਇਹ ਹੁਣ ਐਸਪੀ ਆਪਰੇਸ਼ਨ ਨੇ ਆਪ ਮੰਨਿਆ ਕਿ ਗੋਲੀ ਚਲਾਉਣ ਦਾ ਹੁਕਮ ਉਹਨੇ ਦਿੱਤਾ ਤੇ ਮੈਥੋਂ ਬਤੌਰ ਡਿਸਟ੍ਰਿਕਟ ਮੈਜਿਸਟ੍ਰੇਟ ਜਾਂ ਜ਼ਿਲ੍ਹਾ ਮੈਜਿਸਟ੍ਰੇਟ ਉਸਨੇ ਕੋਈ ਆਗਿਆ ਨਹੀਂ ਲਈ ਸੀ। ਅੱਗੇ ਰਿਪੋਰਟ ਦਾ ਜਿਹੜਾ ਹੈ ਪੈਰਾ ਇਕਹੱਤਰ ਕਿ ਜ਼ਿਲ੍ਹਾ ਜੱਜ, ਜ਼ਿਲ੍ਹਾ ਮੈਜਿਸਟ੍ਰੇਟ, ਕਿਉਂਕਿ ਜੁਡੀਸ਼ੀਅਲ ਲੈਂਗੁਏਜ ਯੂਜ਼ ਕਰ ਲਈ, ਜ਼ਿਲ੍ਹਾ ਮੈਜਿਸਟ੍ਰੇਟ ਪੁਲਿਸ ਸਟੇਸ਼ਨ ਨਕੋਦਰ, ਜੋ ਕਿ ਸ਼ੇਰਪੁਰ ਪੁਲ ਜਿੱਥੇ ਗੋਲੀਆਂ ਚੱਲੀਆਂ ਸਨ, ਤੋਂ।